ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਦੇ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਥਾਣਾ ਟਿੱਬਾ ਦੇ ਇੰਚਾਰਜ ਦੀ ਅਗਵਾਈ ਦੇ ਵਿੱਚ ਹਾਸਲ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਥਾਣਾ ਇੰਚਾਰਜ ਦੇ ਵੱਲੋਂ ਆਪਣੀ ਟੀਮ ਦੇ ਨਾਲ ਇਲਾਕਿਆਂ ਦੇ ਵਿੱਚ ਗਸ਼ਤ ਕੀਤੀ ਗਈ ਤੇ ਇਸੇ ਦੌਰਾਨ ਸਪੈਸ਼ਲ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ ਤੇ ਇਸ ਦਰਮਿਆਨ ਪੁਲਿਸ ਪਾਰਟੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇਹ ਵਿਅਕਤੀ ਜਿਹੜੇ ਨੇ, ਜਿਨ੍ਹਾਂ ਦੀ ਹਿਰਾਸਤ ਦੇ ਵਿੱਚੋਂ 480 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੋਪਾਲ ਨਗਰ ਇਲਾਕੇ ਦੇ ਵਿੱਚ ਚੈਕਿੰਗ ਹੋ ਰਹੀ ਸੀ, ਜਦੋਂ ਕਿ ਚੈਕਿੰਗ ਦੌਰਾਨ ਪੁਲਿਸ ਪਾਰਟੀ ਕੂੜੇ ਦੇ ਡੰਪ ਦੇ ਕੋਲ ਪਹੁੰਚੀ ਹੈ ਤਾਂ ਪੁਲਿਸ ਪਾਰਟੀ ਨੂੰ ਵੇਖਦਿਆਂ ਹੀ ਦੋ ਨੌਜਵਾਨ ਪਿੱਛੇ ਮੁੜਨ ਲੱਗੇ ਨੇ। ਸ਼ੱਕ ਪੈਣ ਤੇ ਪੁਲਿਸ ਦੇ ਵੱਲੋਂ ਜਦ ਪਿੱਛਾ ਕਰਕੇ ਇਹਨਾਂ ਦੀ ਤਲਾਸ਼ੀ ਲਈ ਗਈ ਤੇ ਇਹਨਾਂ ਦੇ ਕੋਲੋਂ 480 ਨਸ਼ੀਲੀਆਂ ਗੋਲੀਆਂ ਮਿਲੀਆਂ ਨੇ ਤੇ ਇਹਨਾਂ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਬ੍ਰਦਰ ਆਪਣੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਅੱਜ ਕੱਲ੍ਹ ਸਮਗਲਰਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਸ ਦੇ ਤਹਿਤ ਸਾਡੀ ਸਰਚ ਜਿਹੜੀ ਆਪਰੇਟਿੰਗ ਟੀਮ ਹੈਗੀ ਸੀ ਐਸਆਈ ਕੁਲਵਿੰਦਰ ਦੇ ਨਾਲ ਸਮੇਤ ਪਾਰਟੀ ਤੇ ਮਹਾਵੀਰ ਕਲੋਨੀ ਦੇ ਕੋਲ ਜਾ ਰਹੇ ਸੀ ਗਸ਼ਤ ਕਰਦੇ ਤੇ ਉੱਥੋਂ ਦੋ ਬੰਦੇ ਅਭਿਸ਼ੇਕ ਸਿੰਘ ਤੇ ਆਕਾਸ਼ ਯਾਦਵ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਰੋਕੇ ਤੇ ਜਿਨ੍ਹਾਂ ਕੋਲੋਂ ਚੈਕਿੰਗ ਕਰਨ ਤੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਹ ਬ੍ਰਦਰ ਪਿੱਛੋਂ ਵੈਸੇ ਯੂਪੀ ਤੋਂ ਬਿਲੋਂਗ ਕਰਦੇ ਨੇ, ਰੈਂਟ ਤੇ ਰਹਿੰਦੇ ਆ ਪੁਨੀਤ ਨਗਰ ਟਿੱਬਾ ਰੋਡ ਤੇ, ਤੇ ਜਿਹੜਾ ਕਿ ਰਿਕਵਰੀ ਇਹਨਾਂ ਕੋਲੋਂ ਟੋਟਲ 840 ਨਸ਼ੀਲੀ ਗੋਲੀਆਂ ਅਲਪਰਾਜ਼ੋਲਮ ਬਰਾਮਦ ਹੋਈਆਂ। ਉਹ ਅਭਿਸ਼ੇਕ ਸਿੰਘ ਹੈ, ਇਹ ਤੇ ਪਹਿਲਾਂ ਐਨਡੀਪੀਐਸ ਦਾ ਪਰਚਾ ਦਰਜ ਹੈ ਤੇ ਜੋ ਸੈਕਿੰਡ ਆਕਾਸ਼ ਯਾਦਵ ਹੈ, ਉਹਨੇ ਰੀਸੈਂਟਲੀ ਇਹਦੇ ਨਾਲ ਕੰਮ ਕਰਨਾ ਸ਼ੁਰੂ